ਤੁਸੀਂ ਦੇਖ ਰਹੇ ਹੋ ਪੰਜ ਪਾਣੀ ਨਿਊਜ਼ ਚੈਨਲ। ਇਹ ਡਰੇਨ ਮਹਿਰਾਜ ਵਾਲਾ ਡਰੇਨ ਹੈ ਅਤੇ ਪਿੰਡ ਤਰਖਾਣ ਵਾਲਾ ਆ ਕੇ ਓਵਰਫਲੋ ਹੋ ਜਾਂਦੀ ਹੈ ਅਤੇ ਤਰਖਾਣ ਵਾਲੇ ਦੀਆਂ ਫਸਲਾਂ ਦਾ ਨੁਕਸਾਨ ਕਰਦੀ ਹੈ। ਇਸ ਵਿੱਚ ਪਿੱਛੋਂ ਦੋ ਪਾਈਪਾਂ ਜੋੜੀਆਂ ਜਾ ਰਹੀਆਂ ਹਨ। ਲੋਕਾਂ ਦੀ ਮੰਗ ਹੈ ਕਿ ਡਰੇਨ ਨੂੰ ਡੂੰਘਾ ਅਤੇ ਚੌੜਾ ਕੀਤਾ ਜਾਵੇ। ਇਸ ਬਾਬਤ ਜਦ ਐਕਸੀਅਨ ਡਰੇਨਜ ਵਿਭਾਗ ਨਾਲ ਗੱਲ ਕੀਤੀ ਤਾਂ ਉਹਨਾਂ ਜਲਦੀ ਚੈੱਕ ਕਰਕੇ ਮਸਲਾ ਹੱਲ ਕਰਨ ਲਈ ਕਿਹਾ।
ਤੁਸੀਂ ਵੇਖ ਰਹੇ ਹੋ ਪੰਜ ਪਾਣੀ ਨਿਊਜ਼ ਚੈਨਲ, ਮੈਂ ਬਲਕਰਨ ਸਿੰਘ ਪੰਨੀਵਾਲਾ ਤੇ ਅੱਜ ਅਸੀਂ ਪਹੁੰਚੇ ਹਾਂ ਪਿੰਡ ਤਰਖਾਣ ਵਾਲੇ ਦੇ ਵਿੱਚ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤਰਖਾਣ ਵਾਲਾ। ਇੱਥੇ ਅੱਜ ਅਸੀਂ ਪਹੁੰਚੇ ਹਾਂ ਤੇ ਇਹ ਜਿਹੜੀ ਮਹਾਰਾਜ ਡਰੇਨ ਹੈ, ਜਿਹਨੂੰ ਆਪਾਂ ਸੇਮ ਨਾਲਾ ਕਹਿ ਦਿੰਦੇ ਆ, ਇਹ ਤਰਖਾਣ ਵਾਲੇ ਆ ਕੇ ਅੱਗੋਂ ਇਹਦੀ ਕੋਈ ਡਾਫ ਲੱਗ ਜਾਂਦੀ ਹੈ ਤੇ ਸਾਰਾ ਇਸ ਜਿਹੜਾ ਸੇਮ ਵਾਲਾ ਉਛਲ ਕੇ ਲੋਕਾਂ ਦੇ ਖੇਤਾਂ ਨੂੰ ਖਰਾਬ ਕਰਦਾ ਹੈ। ਤੇ ਸਾਡੇ ਨਾਲ ਬਹੁਤ ਸਾਰੇ ਪਤਵੰਤੇ ਵੀ ਜੁੜੇ ਆ। ਇਹਨਾਂ ਪਤਵੰਤਿਆਂ ਦੇ ਨਾਲ ਅਸੀਂ ਗੱਲਬਾਤ ਵੀ ਕਰਾਂਗੇ ਵੀ ਕਿ ਤੁਹਾਨੂੰ ਕੀ ਤਕਲੀਫ ਹੈ, ਤੁਸੀਂ ਅੱਜ ਇੱਥੇ ਇੰਨੀ ਭਾਰੀ ਗਿਣਤੀ ਦੇ ਵਿੱਚ ਇਕੱਠੇ ਹੋਏ ਹੋ ਤੇ ਕਿਵੇਂ ਇਕੱਠੇ ਹੋਏ ਹੋ, ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਤੇ ਅੱਗੇ ਆਪਾਂ ਮਹਿਕਮੇ ਵਾਲੇ ਜਿਹੜੇ ਉਹਨਾਂ ਦਾ ਵੀ ਵਰਸ਼ਨ ਲਵਾਂਗੇ। ਤੇ ਹੁਣ ਤੋਂ ਆਪਾਂ ਕਰਦੇ ਹਾਂ ਇਹਨਾਂ ਨਾਲ ਗੱਲ। ਪਿੰਡ ਤਰਖਾਣ ਵਾਲੇ ਦੇ ਪਤਵੰਤੇ ਸਾਡੇ ਨਾਲ ਹੈ ਤੇ ਇਹਨਾਂ ਪਤਵੰਤਿਆਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ ਵੀ ਸੇਮ ਨਾਲੇ ਦੇ ਉੱਤੇ, ਡਰੇਨ ਦੇ ਉੱਤੇ ਸਾਰੇ ਜਾਣੇ ਖੜੇ ਆ ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਕੀ ਦੁੱਖ ਤਕਲੀਫ ਹੈ ਜਿਹੜੀ ਭਾਰੀ ਗਿਣਤੀ ਦੇ ਵਿੱਚ ਇਹ ਅੱਜ ਇੱਥੇ ਆਏ ਆ। ਤੇ ਪਹਿਲਾਂ ਆਪਾਂ ਤੁਹਾਨੂੰ ਆ ਥੋੜੀਆਂ ਜਿਹੀਆਂ ਤਸਵੀਰਾਂ ਡਰੇਨ ਦੀਆਂ ਵੀ ਵਿਖਾ ਦਿੰਦੇ ਆ ਵੀ ਡਰੇਨ ਬਿਲਕੁਲ ਬੰਦ ਹੋਈ ਪਈ ਹੈ ਤੇ ਡਰੇਨ ਉਛਲ ਕੇ ਖੇਤਾਂ ਦਾ ਨੁਕਸਾਨ ਕਰਦੀ ਹੈ। ਤੇ ਆਪਾਂ ਇਹਨਾਂ ਨਾਲ ਕਰਦੇ ਹਾਂ ਗੱਲ ਤੇ ਪੁੱਛਦੇ ਹਾਂ। ਹਾਂਜੀ, ਕੀ ਤਕਲੀਫ ਹੈ ਅੱਜ ਤੁਹਾਨੂੰ ਤਰਖਾਣ ਵਾਲੇ ਦੇ ਵਾਸੀਆਂ ਨੂੰ, ਤੁਸੀਂ ਅੱਜ ਇੰਨੀ ਭਾਰੀ ਗਿਣਤੀ ਦੇ ਵਿੱਚ ਇੱਥੇ ਡਰੇਨ ਦੇ ਉੱਤੇ ਇਕੱਠੇ ਹੋਏ ਹੋ?
ਅੱਜ ਅੱਠ ਜਨਵਰੀ ਦੋ ਹਜ਼ਾਰ ਚੌਵੀ ਤਰੀਕ ਹੈ ਜੀ, ਠੀਕ ਹੈ। ਕੋਈ ਬਰਸਾਤ ਨਹੀਂ ਹੋਈ ਤੇ ਡਰੇਨ ਹੈ ਜਿਹੜੀ ਬੰਦ ਹੋ ਚੁੱਕੀ ਹੈ ਬਿਲਕੁਲ। ਬਾਕੀ ਉਹ ਦੇਖੋ ਤੁਸੀਂ, ਓਵਰਫਲੋ ਹੋ ਕੇ ਖੇਤਾਂ 'ਚ ਪਾਣੀ ਪੈਣਾ ਸਟਾਰਟ ਹੋ ਗਿਆ ਇਹ।
ਹੂੰ
ਜੇ ਤਾਂ ਕਹੀਏ ਵੀ ਆਪਾਂ ਬਰਸਾਤ ਹੋਈ ਹੋਵੇ ਫਿਰ ਵੀ ਇਹ ਚਲੋ ਅਸੀਂ ਮੰਨਦੇ ਆ ਵੀ ਓਵਰਫਲੋ ਹੋ ਜੇ, ਬਿਨਾਂ ਬਰਸਾਤ ਹੋਏ ਪਾਣੀ ਓਵਰਫਲੋ ਹੋ ਰਿਹਾ ਇਹ 'ਚ।
ਹਾਂ
ਬਾਕੀ ਇਹ 'ਚ ਮਹਿਕਮੇ ਵਾਲੇ ਦੋ ਪਾਈਪਾਂ ਹੋਰ ਐਡ ਕਰ ਰਹੇ ਆ ਇਹਦੇ ਵਿੱਚ ਖੇਤਾਂ ਦੇ ਪਾਣੀ ਕੱਢਣ ਲਈ।
ਹੂੰ
ਹਜੇ ਤਾਂ ਉਹ ਪਈਆਂ, ਜਦੋਂ ਉਹ ਪੈ ਜਾਣ ਫਿਰ ਤੁਸੀਂ ਦੇਖੋ ਕੀ ਹਾਲ ਹੋਊਗਾ ਇੱਥੇ।
ਹੂੰ
ਜਦੋਂ ਬਰਸਾਤ ਆਉਂਦੀ ਹੈ, ਉਦੋਂ ਇਹਦਾ ਪਾਣੀ ਪਿੰਡ 'ਚ ਵੜਨ ਲੱਗ ਪੈਂਦਾ ਹੈ ਸਾਡੇ।
ਅੱਛਾ।
ਹਾਂਜੀ।
ਕੀ ਮੰਗ ਤੁਸੀਂ ਕੀ ਕਰਦੇ ਹੋ? ਅੱਜ ਤੁਹਾਡੀ ਮੰਗ ਕੀ ਹੈ ਮਹਿਕਮੇ ਤੋਂ?
ਸਾਡੀ ਮਹਿਕਮੇ ਤੋਂ ਇਹ ਮੰਗ ਹੈ, ਇੱਕ ਤਾਂ ਇਹਦੀ ਪ੍ਰੋਪਰ ਸਫਾਈ ਹੋ ਜੇ, ਫਿਰ ਇਹਦੀ ਚੰਗੀ ਪੂਰੀ ਵਾਈਡਨਿੰਗ ਕਰਕੇ ਇਹਨੂੰ ਫਿਰ ਇਹਨੂੰ ਪਾਈਪਾਂ ਇਹਦੇ ਵਿੱਚ ਜੇ ਜੋੜਨੀਆਂ ਤਾਂ ਜੋੜ ਦੇਣ।
ਹੂੰ ਹੂੰ ਮਤਲਬ ਪਾਈਪਾਂ ਜੋੜਨ ਤੋਂ ਤੁਹਾਡਾ ਇਨਕਾਰ ਕੋਈ ਨਹੀਂ ਵੀ ਇਹਦੀ ਹਾਂ, ਸਫਾਈ ਹੋ ਜੇ ਤੇ ਪਾਈਪਾਂ ਪਿੱਛੇ ਜਿਹੜੀਆਂ ਜੋੜ ਦੇਣ।
ਹਾਂਜੀ। ਹਾਂਜੀ। ਨਹੀਂ ਨਹੀਂ, ਚੌੜਾ ਹੋ ਜੇ ਜੀ ਇਹਨੂੰ।
ਇਹ ਚੌੜਾ ਸੇਮ ਵਾਲਾ
ਅੱਛਾ।
ਹਾਂਜੀ।
ਚੌੜਾ ਹੋਣਾ ਚਾਹੀਦਾ ਜੀ, ਫੇਰ ਪਾਈਪਾਂ। ਹਾਂਜੀ।
ਅੱਛਾ, ਚੌੜਾ ਹੋਵੇ।
ਹਾਂਜੀ। ਡੂੰਘਾ ਵੀ ਹੋਵੇ।
ਤੇ ਜਿਹੜੀਆਂ ਉਹ ਪਾਈਪਾਂ ਰਹੀਆਂ, ਪਾਈਪਾਂ ਦਾ ਸਾਈਜ਼ ਹੈਗਾ ਤਿੰਨ ਫੁੱਟ ਦਾ ਜੀ।
ਹਾਂ, ਤੇ ਤੁਸੀਂ ਪਹਿਲਾਂ ਕਿਸੇ ਮਹਿਕਮੇ ਦੇ ਨੁਮਾਇੰਦੇ ਨੂੰ ਤੁਸੀਂ ਮਿਲੇ ਹੋ ਜਾਂ ਤੁਸੀਂ ਮੰਤਰੀ ਸਾਹਿਬ ਨੂੰ ਮਿਲੇ ਹੋ, ਕਿਸੇ ਨਾਲ ਗੱਲਬਾਤ ਕੀਤੀ ਹੈ? ਕੋਈ ਐਮਐਲਏ ਨਾਲ, ਕਿਸੇ ਐਕਸੀ ਨਾਲ, ਐਸਡੀਓ ਨਾਲ ਕੋਈ ਗੱਲਬਾਤ ਕੀਤੀ ਹੈ ਤੇ ਕੀ ਜਵਾਬ ਦਿੰਦੇ ਆ?
ਅਸੀਂ ਸਾਰਿਆਂ ਨੂੰ ਮਿਲ ਚੁੱਕੇ ਹਾਂ ਜੀ, ਜੇਈ ਸਾਹਿਬ ਤੋਂ ਲੈ ਕੇ ਉੱਪਰ ਚੀਫ ਤੱਕ ਮਿਲ ਕੇ ਆਏ ਹਾਂ ਜੀ ਸਾਰਿਆਂ ਨੂੰ।
ਹੂੰ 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 ਹੂੰ
ਸਾਰਿਆਂ ਨੇ ਇਹੀ ਕਿਹਾ ਵੀ ਸਾਨੂੰ ਪਾਈਪ ਪਾ ਲੈਣ ਦਿਓ।
ਹੂੰ
ਕਹਿੰਦੇ ਵੀ ਅਸੀਂ ਤਾਂ ਉਦੋਂ ਚਲਾਉਣੀ ਹੈ ਜਦੋਂ ਪਾਣੀ ਇਹਦਾ ਲੋਅ ਘਟ ਜਾ ਕਰੂਗਾ।
ਹੂੰ ਤੇ ਤੁਸੀਂ ਮੰਤਰੀ ਸਾਹਿਬ ਨੂੰ ਨਹੀਂ ਮਿਲੇ?
ਮਿਲੇ ਆ ਜੀ, ਸਾਰਿਆਂ ਨੂੰ ਮਿਲੇ ਆ ਜੀ।
ਅੱਛਾ।
ਹਾਂਜੀ।
ਉਹਨਾਂ ਨੇ ਵੀ ਇਹੀ ਜਵਾਬ ਦਿੱਤਾ?
ਉਹਨਾਂ ਨੇ ਵੀ ਇਹੀ ਜਵਾਬ ਦਿੱਤਾ ਜੀ, ਜਦੋਂ ਇਹ ਚ ਪਾਣੀ ਘਟ ਜਾ ਕਰੂ, ਇਸ ਉਦੋਂ ਪਾਈਪਾਂ ਤੋਂ ਪਾਣੀ ਕੱਢਿਆ ਕਰਨਾ ਉਹਦਾ।
ਅੱਛਾ।
ਹਾਲਾਂਕਿ ਉਹ ਆਬਾਦੀ ਦੀਆਂ ਪਾਈਪਾਂ ਨਹੀਂ, ਉਹ ਖੇਤਾਂ ਦੇ ਪਾਣੀ ਕੱਢਣ ਲਈ ਪਾਈਪਾਂ ਪਾ ਰਹੇ ਆ।
ਅੱਛਾ।
ਆਬਾਦੀ ਦੀਆਂ ਪਾਈਪਾਂ ਤਾਂ ਪਹਿਲਾਂ ਹੀ ਪਈਆਂ ਹੋਈਆਂ ਜੀ ਉਹਨਾਂ ਦੀਆਂ।
ਅੱਛਾ।
ਹਾਂਜੀ, ਅੱਜ ਅਸੀਂ ਛੱਪੜਾਂ ਦੀਆਂ ਪਾਈਪਾਂ ਬੰਦ ਕਰਵਾਈਆਂ ਤੇ ਤਾਂ ਵੀ ਹਜੇ ਓਵਰਫਲੋ ਹੋ ਰਿਹਾ। ਜਦੋਂ ਉਹ ਚੱਲ ਪਈਆਂ ਤਾਂ ਇਹ ਤਾਂ ਜ਼ਿਆਦਾ ਨੁਕਸਾਨ ਕਰੂਗਾ ਜੀ ਸਾਡਾ।
ਵੀ ਜੇ ਚੌੜਾ ਹੋ ਜੇ ਫੇਰ ਤੁਹਾਨੂੰ ਕੋਈ ਇਤਰਾਜ਼ ਨਹੀਂ?
ਨਹੀਂ, ਫੇਰ ਸਾਨੂੰ ਕੋਈ।
ਓਕੇ। ਹਾਂਜੀ, ਤੁਹਾਡਾ ਕੀ ਨਾਮ ਹੈ ਤੇ ਕਿਹੜਾ ਤੁਹਾਡਾ ਪਿੰਡ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਬਲਜਿੰਦਰ ਸਿੰਘ, ਵਾਸੀ ਪਿੰਡ ਤਰਖਾਣ ਵਾਲਾ ਜੀ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਬਸ ਆਹ ਸਾਡਾ ਜਿਹੜਾ ਏਰੀਆ ਇੱਥੇ ਨਾਲ ਮਤਲਬ ਦੋ ਢਾਈ ਸੌ ਕਿੱਲਾ, ਇਹ ਬਿਨਾਂ ਮੀਂਹ ਪਏ ਤੋਂ ਅੱਜ ਆਪਾਂ ਵੇਖ ਹੀ ਲਿਆ, ਸੇਮ ਨਾਲਾ ਉਛਲ ਰਿਹਾ ਤੇ ਪੰਦਰਾਂ ਬਾਰਾਂ ਪੰਦਰਾਂ ਕਿੱਲਿਆਂ 'ਚ ਤਾਂ ਪਾਣੀ ਸਾਡੇ ਫਿਰ ਗਿਆ ਇੱਥੇ।
ਹੂੰ।
ਆਹ ਫੋਟੋ ਵੇਖ ਲਓ ਤੁਸੀਂ, ਉਹ ਮੰਜਿਆਂ ਤੇ ਰੱਖ ਰੱਖ ਕੇ ਲੋਕ ਪੱਠੇ ਵੱਢਦੇ ਆ। ਇੱਥੇ ਐਕਸੀਅਨ ਸਾਹਿਬ ਜਾਂ ਮਤਲਬ ਜੇਈ ਇਹਨਾਂ ਦਾ ਆਉਂਦਾ ਹੀ ਡਰੇਨ ਵਾਲਿਆਂ ਦਾ, ਤੇ ਉਹ ਆਂਹਦਾ ਵੀ ਇਹਦੀ ਦੋ ਸੌ ਕਿਊਸਕ ਕਪੈਸਿਟੀ ਆ ਪਾਣੀ ਕੱਢਣ ਦੀ, ਤੇ ਆਹ ਹੁਣ ਤੁਸੀਂ ਵੇਖ ਲਓ, ਵੇਖੀ ਜਾਂਦੇ ਆਪਾਂ ਵੀ ਦੋ ਸੌ ਕਿਊਸਕ ਕਿੰਨਾ ਕੱਢੀ ਜਾਂਦਾ ਇਹ। ਹਜੇ ਕੋਈ ਬਾਰਿਸ਼ ਨਹੀਂ ਹੋਈ, ਕੁਛ ਨਹੀਂ ਹੋਇਆਗਾ ਤੇ ਇਹ ਓਵਰਫਲੋ ਹੋ ਵੀ ਗਿਆ। ਇਹ ਸਾਡਾ ਤਾਂ ਪਹਿਲਾਂ ਹੀ ਨੁਕਸਾਨ ਕਰਦਾ, ਹਜੇ ਮਹਿਕਮਾ ਇਹਦੇ 'ਚ ਹੋਰ ਪਾਈਪਾਂ ਲਿਆ ਲਿਆ ਕੇ ਪਾਈ ਜਾਂਦਾ, ਛੱਪੜਾਂ ਦਾ ਪਾਣੀ ਵੀ ਪਈ ਜਾਂਦਾ, ਲੋਕਾਂ ਦੇ ਖੇਤਾਂ ਤੋਂ ਵੀ ਨਵੀਆਂ ਪਾਈਪਾਂ ਪਾਈ ਜਾਂਦੇ ਆ, ਜਦੋਂ ਕਿ ਉਹ ਸਾਰਾ ਸਰਕਾਰ ਦਾ ਪੈਸਾ ਐਵੇਂ ਵੇਸਟ ਜਾ ਰਿਹਾ। ਜਾਂ ਤਾਂ ਇਹਨੂੰ ਪ੍ਰੋਪਰ ਸਫਾਈ ਕਰਕੇ, ਇਹਦੀਆਂ ਬੰਨੀਆਂ ਬੰਨ੍ਹ ਕੇ, ਇਹਨੂੰ ਚੌੜਾ ਕਰਕੇ, ਪੁਲ ਚੌੜੇ ਕਰਕੇ ਸਾਰੇ ਅੱਗੇ ਪਾਣੀ ਲੰਘਦਾ ਕੀਤਾ ਜਾਵੇ। ਇਹੀ ਹਾਲ ਗਾਂਹ ਮਿੱਡੇ ਪਿੰਡ ਦਾ ਹੈ। ਆਪਾਂ ਮੀਂਹਾਂ ਵੇਲੇ ਦੋ ਹਜ਼ਾਰ ਬਾਈ ਚੋਂ ਸਾਰਾ ਮੰਜ਼ਰ ਵੇਖਿਆ ਹੈ, ਇਹੀ ਹਾਲ ਸਾਡਾ ਹੁੰਦਾ ਸਾਰਾ। ਆਹ ਸ- ਸਰਕਾਰੀ ਸਕੂਲ ਆ ਇਧਰਲੇ ਪਾਸੇ, ਜਦੋਂ ਟੁੱਟ ਗਿਆ ਸਾਰਾ ਪਿੰਡ ਨੂੰ ਪੈ ਜਾਊਗਾ, ਮਿੱਡੇ ਵਾਲਾ ਸਾਲ ਦਾ ਹਾਲ ਸਾਡਾ ਹੋ ਜਾਊਗਾ ਸਾਰਾ ਹਾਲ।
ਅਸੀਂ
ਅੱਛਾ, ਮਤਲਬ ਤੁਸੀਂ ਜਿਹੜੀਆਂ ਪਾਈਪਾਂ ਪੈ ਰਹੀਆਂ, ਪਾਈਪਾਂ ਤੇ ਤੁਹਾਨੂੰ ਇਤਰਾਜ਼ ਕੋਈ ਹੈ ਜਾਂ ਨਹੀਂ ਹੈ?
ਪਾਈਪਾਂ ਦੇ ਤਾਂ ਇਤਰਾਜ਼ ਇਹੀ ਹੈ ਜੀ, ਬਿਨਾਂ ਪਾਈਪਾਂ ਤੋਂ ਵੀ, ਬਿਨਾਂ ਮੀਂਹ ਪਏ ਤੋਂ ਤਾਂ ਇਹ ਉਛਲੀ ਜਾਂਦਾ। ਜਦੋਂ ਇਹਦੇ 'ਚ ਹੋਰ ਲਿਆ ਕੇ ਪਾਣੀ ਆਪਾਂ ਇਹਦੇ 'ਚ ਪਾਤਾ, ਪਾਈਪਾਂ ਦਾ ਸਿੱਟਤਾ, ਤੇ ਫੇਰ ਇਹਦਾ ਵੇਖ ਲਓ ਕੀ ਹਾਲ ਹੋਊਗਾ। ਥੋੜੀ ਬਹੁਤ ਬਾਰਿਸ਼ ਜਦੋਂ ਹੋ ਜਾਂਦੀ ਹੈ ਤਾਂ ਫੇਰ ਆਪਾਂ ਨੂੰ ਪਤਾ ਲੱਗੂ। ਜੇ ਬਾਰਿਸ਼ ਹੁਣ ਹੋ ਜੇ ਤਾਂ ਪਾਣੀ ਸਾਰੇ ਖਿੱਲਰ ਜੂਗਾ, ਪਿੰਡ 'ਚ ਵੀ ਪੈ ਜਾਊਗਾ ਤੇ ਲੋਕਾਂ ਦੇ ਖੇਤਾਂ ਦਾ ਵੀ ਨੁਕਸਾਨ ਹੋਊਗਾ।
ਜੇ ਫਰਜ਼ ਕਰ ਲਾ ਵੀ ਮਹਿਕਮਾ, ਤੁਸੀਂ ਕਹਿੰਦੇ ਆ ਵੀ ਅਸੀਂ ਉਹਨਾਂ ਕੋਲੇ ਮਿਲੇ ਵੀ ਆ, ਚੀਫ ਤੱਕ ਮਿਲਿਆ, ਅਸੀਂ ਮੰਤਰੀ ਸਾਹਿਬ ਨੂੰ ਵੀ ਮਿਲੇ, ਪਰ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਜੇ ਸੁਣਵਾਈ ਨਹੀਂ ਹੁੰਦੀ ਫੇਰ ਤੁਸੀਂ ਅਗਲਾ ਐਕਸ਼ਨ ਕੀ ਕਰੋਗੇ?
ਜਦੋਂ ਨਾ ਜੀ ਅਸੀਂ ਜਾ ਕੇ ਮਿਲੇ, ਉਹ ਮਹਿਕਮਾ ਪਤਾ ਉੱਤੇ ਕੀ ਰਿਪੋਰਟ ਦਿੰਦਾ ਹੈਗਾ? ਰਿਪੋਰਟ ਮੰਗੀ ਸੀ ਚੀਫ ਸਾਹਿਬ ਨੇ। ਉਹ ਆਂਹਦੇ ਵੀ ਇਹ ਤਾਂ ਤਿੰਨ ਚਾਰ ਫਾਰਮਰ ਆ, ਜ਼ਿਮੀਂਦਾਰ ਆ, ਜਿਨ੍ਹਾਂ ਦੇ ਖੇਤਾਂ ਦੇ ਵਿੱਚ ਦੀ ਪਾਈਪਾਂ ਆਉਂਦੀਆਂ, ਉਹ ਇਤਰਾਜ਼ ਕਰਦੇ ਆ, ਉਹ ਰੋਕਦੇ ਆ। ਅੱਜ ਤੁਸੀਂ ਵੇਖ ਲਓ, ਆ ਸਾਰਾ ਪਿੰਡ ਇਕੱਠਾ ਹੋਇਆ ਖੜਾ ਇੱਥੇ, ਤੇ ਬਿਨਾਂ ਮੀਂਹ ਪਏ ਤੋਂ, ਬਿਨਾਂ ਕਿਸੇ ਗੱਲ ਤੋਂ ਆ ਸੇਮ ਨਾਲਾ ਇੱਥੇ ਸਾਡੇ ਉਛਲ ਕੇ ਤੇ ਨੁਕਸਾਨ ਕਰੀ ਜਾਂਦਾ। ਜੇ ਸਾਡਾ ਕੋਈ ਨੁਕਸਾਨ ਹੁੰਦਾ ਤਾਂ ਅਸੀਂ ਤਾਂ ਹੀ ਇਸ ਚੀਜ਼ ਨੂੰ ਰੋਕਦੇ ਆ, ਰੌਲਾ ਪਾਉਣੇ ਆ। ਹਾਂ, ਜੇ ਧੱਕੇ ਨਾਲ ਸਰਕਾਰ ਪਾਊਗੀ ਤਾਂ ਅਸੀਂ ਜਿੰਨਾ ਚਿਰ ਇਹਨੂੰ ਚੌੜਾ ਨਹੀਂ ਹੁੰਦਾਗਾ, ਓਨਾ ਚਿਰ ਅਸੀਂ ਇਹਦੇ ਤੇ ਪੂਰਾ ਇਤਰਾਜ਼ ਕਰਾਂਗੇ, ਅਸੀਂ ਉਹ ਕੰਮ ਨੂੰ ਰੋਕਾਂਗੇ, ਧਰਨੇ ਵੀ ਲਾਵਾਂਗੇ, ਸਾਰਾ ਕੁਝ ਕਰਾਂਗੇ, ਜਿਹੜਾ ਕੁਝ ਹੋਇਆ ਉਹ ਕਰਾਂਗੇ।
ਠੀਕ ਹੈ ਜੀ। ਹਾਂਜੀ, ਕੀ ਨਾਂ ਹੈ ਤੁਹਾਡਾ ਤੇ ਕਿਹੜਾ ਪਿੰਡ ਹੈ ਤੇ ਕੀ ਕਹਿਣਾ ਚਾਹੋਗੇ?
ਮੇਰਾ ਨਾਮ ਜੀ ਭਿੰਦਰ ਸਿੰਘ ਆ, ਪਿੰਡ ਮੇਰਾ ਤਰਖਾਣ ਵਾਲਾ ਹੀ ਹੈ। ਆ ਜਿਹੜਾ ਸੇਮ ਨਾਲਾ ਨਿਕਲਿਆ, ਉੱਨੀ ਸੌ ਸਤਾਨਵੇਂ ਨਿਕਲਿਆ ਵੇ, ਤੇ ਉਦੋਂ ਬਾਅਦ ਇੱਥੇ ਅੱਜ ਤੱਕ ਕੋਈ ਫਸਲ ਨਜੇ ਸਿਰੇ ਚੜ੍ਹਦੀ ਆ ਤਾਂ ਕੋਈ ਇੱਕ ਅੱਧੀ ਚੜ੍ਹੀ ਹੋਊਗੀ, ਨਹੀਂ ਤਾਂ ਕੋਈ ਚੜ੍ਹੀ ਨਹੀਂ ਮੇਰੇ ਹਿਸਾਬ ਦੇ ਵਿੱਚ। ਤੇ ਹੁਣ ਵੀ ਤੁਸੀਂ ਆਹ ਹਾਲਾਤ ਵੇਖ ਲਓ ਕਿਵੇਂ ਪਾਣੀ ਵੱਢੀ ਜਾਂਦੇ ਆ, ਆਹ ਕਣਕ ਵੱਢ ਪੱਠੇ ਵੱਢੀ ਜਾਂਦੇ ਆ, ਕਣਕ ਖੜਾ ਪਾਣੀ ਕਣਕ ਦੇ ਵਿੱਚ।
ਹੂੰ
ਨੇੜੇ ਨੇੜੇ ਪੰਜਾਹ ਪੰਜਾਹ ਕਿੱਲੇ ਮੇਰੇ ਹਿਸਾਬ ਦੇ ਵਿੱਚ ਇਹਦੇ ਸੇਮ ਚ ਸਾਰੇ। ਤੇ ਜੇ ਆਹੀ ਹਾਲਾਤ ਰਹੇ ਇਹਦੇ ਤੇ ਇੱਥੇ ਗਾਂਹ ਮਤਲਬ ਝੋਨਾ ਵੀ ਨੀ ਲੱਗਣਾ ਤੇ ਕਣਕ ਵੀ ਸਿਰੇ ਨਹੀਂ ਚੜ੍ਹਨੀ। ਤੇ ਇਹੀ ਬੇਨਤੀ ਹੈ ਸਾਡੀ ਵੀ ਨਾ ਸਿਰੇ ਚੜਾਵੇ ਕੰਮ, ਪੈਪਾਂ ਨਾ ਪੈਣ। ਕਹਿ ਦੇਣਾ ਬਾਈ।
ਹਾਂਜੀ, ਕਿਹੜਾ ਪਿੰਡ ਹੈ?
ਆਪਣਾ ਪਿੰਡ ਤਰਖਾਣ ਵਾਲਾ ਜੀ।
ਨਾਮ ਕੀ ਹੈ ਜੀ ਆਪਣਾ?
ਨਾਮ ਮੇਰਾ ਖੁਸ਼ਵਿੰਦਰ ਸਿੰਘ ਹੈ ਜੀ।
ਕੀ ਤਕਲੀਫ ਹੈ ਜੀ?
ਸਾਡੇ ਨਾ ਜੀ ਇਹ ਜਿਹੜੀ ਡਰੇਨ ਆ ਮਹਿਰਾਜ ਵਾਲਾ, ਇਹ ਓਵਰਫਲੋ ਹੁੰਦੀ ਆ ਤੇ ਸਾਡਾ ਨੁਕਸਾਨ ਕਰਦੀ ਜੀ। ਇੱਧਰ ਆਬਾਦੀ ਦਾ ਵੀ ਹੁੰਦਾ ਤੇ ਇੱਧਰ ਖੇਤਾਂ ਦਾ ਵੀ ਹੁੰਦਾ ਜੀ। ਤੇ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਬਹੁਤ ਸਾਰਾ ਸਾਡੇ ਇੱਥੇ ਨੁਕਸਾਨ ਹੋਇਆ ਸੀ ਤਾਂ ਸੀਐਮ ਸਾਹਿਬ ਆਏ ਸੀ ਆਪਣੇ ਮਿੱਡੇ ਪਿੰਡ, ਤੇ ਉਹਨਾਂ ਨੇ ਆ ਕੇ ਇਹ ਭਰੋਸਾ ਦਿੱਤਾ ਸੀਗਾ ਵੀ ਇਹਦਾ ਪੱਕਾ ਹੱਲ ਅਸੀਂ ਕਰਾਂਗੇ, ਕੋਈ ਇਹਨੂੰ ਚੌੜਾ ਕਰਾਂਗੇ। ਲੇਕਿਨ ਜਦੋਂ ਹੁਣ ਇੱਥੇ ਮਹਿਕਮੇ ਦੇ ਅਧਿਕਾਰੀ ਆਏ ਤਾਂ ਸਾਨੂੰ ਲੱਗਿਆ ਵੀ ਸਾਡਾ ਉਹ ਸਮੱਸਿਆ ਦਾ ਹੱਲ ਕਰਨ ਆਏ ਆ। ਲੇਕਿਨ ਜਦੋਂ ਅਸੀਂ ਉਹਨਾਂ ਨੂੰ ਪੁੱਛਿਆ, ਉਹ ਤਾਂ ਕਹਿੰਦੇ ਵੀ ਅਸੀਂ ਤੁਹਾਡੀ ਬਿਮਾਰੀ ਦਾ ਹੱਲ ਕਰਨੀ ਆ, ਇਹ ਤੁਹਾਨੂੰ ਬਿਮਾਰੀ ਹੋਰ ਲਾਉਣ ਆਏ ਆ। ਅਸੀਂ ਆਖਿਆ ਵੀ ਉਹ ਕਿਵੇਂ? ਉਹ ਆਂਹਦੇ ਵੀ ਪਿੱਛੋਂ ਚਾਰ ਪੰਜ ਪਿੰਡਾਂ ਦੀਆਂ ਅਸੀਂ ਪਾਈਪਲਾਈਨਾਂ ਦੋ ਪਾਈਪਲਾਈਨਾਂ ਵੱਡੀਆਂ, ਚਾਰ ਪੰਜ ਪਿੰਡਾਂ ਦਾ ਪਾਣੀ ਇਹਦੇ ਵਿੱਚ ਹੋਰ ਐਡ ਕਰ ਰਹੇ ਆ। ਤੇ ਅਸੀਂ ਉਹਨਾਂ ਨੂੰ ਆਖਿਆ ਵੀ ਯਾਰ ਇਹਦੀ ਕਪੈਸਿਟੀ ਤਾਂ ਪਹਿਲਾਂ ਹੀ ਹੈ ਨੀ ਗੀ। ਉਹ ਆਂਦੇ ਜੀ ਇਹ ਤਾਂ ਉਦੋਂ ਚੱਲਿਆ ਕਰਨਗੀਆਂ ਜਦੋਂ ਤੁਹਾਡੀ ਡਰੇਨ ਦੇ ਵਿੱਚ ਬਾਰਿਸ਼ ਦਾ ਪਾਣੀ ਨਹੀਂ ਹੋਇਆ ਕਰੂਗਾ। ਤੇ ਤੁਸੀਂ ਅੱਜ ਵੇਖ ਲਓ, ਡਰੇਨ ਦੇ ਵਿੱਚ ਤਾਂ ਜਿਹੜੀ ਇਹਦੀ ਕਪੈਸਿਟੀ ਆ ਪੂਰੀ ਹੋ ਕੇ ਬਿਨਾਂ ਬਾਰਿਸ਼ ਤੋਂ ਇਹ ਖੇਤਾਂ ਦੇ ਵਿੱਚ ਜਾ ਵੜਿਆ ਪਾਣੀ। ਤੇ ਹੁਣ ਇਹਦੇ ਵਿੱਚ ਜਿਹੜੀਆਂ ਉਹ ਪਾਈਪਾਂ ਐਡ ਕਰਨੀਆਂ ਚਾਹੁੰਦੇ ਆ, ਉਹਦਾ ਪਾਣੀ ਇਹਦੇ ਵਿੱਚ ਹੋਰ ਕਿੱਥੇ ਪਊਗਾ, ਸਾਨੂੰ ਇਹ ਤਾਂ ਗੱਲ ਦੱਸਣ। ਸਾਡੀ ਇਹੀ ਬੇਨਤੀ ਆ ਵੀ ਪਹਿਲਾਂ ਇਹਦਾ ਪ੍ਰੋਪਰ ਹੱਲ ਕੀਤਾ ਜਾਵੇ ਤੇ ਉਸ ਤੋਂ ਬਾਅਦ ਇਹਦੇ ਵਿੱਚ ਜਿਹੜੀ ਕੋਈ ਹੋਰ ਪਾਈਪ ਜੋੜਨੀ ਆ ਜੋੜੀ ਜਾਵੇ, ਓਨਾ ਚਿਰ ਨਾ ਜੋੜੀ ਜਾਵੇ।
ਇਹ ਸਨ ਪਿੰਡ ਤਰਖਾਣ ਵਾਲਾ ਦੇ ਵਾਸੀ, ਜਿਨ੍ਹਾਂ ਨੇ ਆਪਣੀਆਂ ਦੁੱਖ ਤਕਲੀਫਾਂ ਦੱਸੀਆਂ ਹੈ। ਤੇ ਇਹਦੀ ਬਾਬਤ ਜਦੋਂ ਅਸੀਂ ਐਕਸੀਅਨ ਸਾਹਿਬ ਡਰੇਨੇਜ ਵਿਭਾਗ ਬਲਵਿੰਦਰ ਕੁਮਾਰ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਜਲਦੀ ਹੀ ਕੋਈ ਐਸਡੀਓ ਜਾਂ ਕੋਈ ਵੀ ਮਹਿਕਮੇ ਦਾ ਮੁਲਾਜ਼ਮ ਭੇਜ ਕੇ ਇਹਨੂੰ ਅਸੀਂ ਜਿਹੜੀ ਚੈੱਕ ਕਰਵਾ ਲੈਂਦੇ ਆ ਤੇ ਜੋ ਇਹਨਾਂ ਦੀ ਤਕਲੀਫ ਹੈ ਉਹ ਅਸੀਂ ਦੂਰ ਕਰ ਦਿੰਦੇ ਆ। ਪਰ ਆਪਾਂ ਵੇਖਦੇ ਹਾਂ ਵੀ ਕਿੰਨਾ ਕੁ ਇਹ ਜਿਹੜਾ ਮਹਿਕਮਾ ਚੁਸਤ ਦਰੁਸਤ ਹੁੰਦਾ ਹੈ ਤੇ ਕੀ ਇਹਨਾਂ ਦਾ ਕਰਦੇ ਆ, ਇਹਨਾਂ ਦੀ ਜਿਹੜੀ ਮੰਗ ਹੈ ਉਹ ਪੂਰੀ ਹੁੰਦੀ ਹੈ ਜਾਂ ਨਹੀਂ ਹੁੰਦੀ। ਤੇ ਅੱਗੇ ਜਿਹੜਾ ਇਹਨਾਂ ਨੇ ਕਿਹਾ ਵੀ ਜੇ ਨਾ ਮੰਗ ਸਾਡੀ ਪੂਰੀ ਹੋਈ ਤਾਂ ਫਿਰ ਅਸੀਂ ਆਪਦਾ ਅਗਲਾ ਐਕਸ਼ਨ ਲਿਖਾਂਗੇ। ਮੈਂ ਬਲਕਰਨ ਸਿੰਘ ਪੰਨੀਵਾਲਾ ਤੇ ਮੇਰੇ ਨਾਲ ਕੈਮਰਾਮੈਨ ਗੁਰਿੰਦਰ ਧੂੜੀਆ।